ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, do subscribe my channel. ਤੇ ਹਾਂਜੀ, ਅੱਜ ਆਪਾਂ ਚੱਲਦੇ ਹਾਂ ਮਹਿਕਪ੍ਰੀਤ ਦੀ driving ਵਾਲੀ ਸਾਈਡ। ਮਹਿਕਪ੍ਰੀਤ ਨੇ ਪਾਇਆ ਵਲੌਗ ਜਿਸ 'ਚ ਕਰਦੀ driving ਕਰ ਰਹੀ ਹੈ ਤੇ ਨਾਲੋਂ ਨਾਲ ਸਾਨੂੰ ਉਹਦੇ ਰੂਲ ਸਮਝਾ ਰਹੀ ਹੈ ਤੇ ਸਾਨੂੰ ਦੱਸ ਰਹੀ ਹੈ ਕਿ ਕਿਵੇਂ driving ਕੀਤੀ ਜਾਂਦੀ ਹੈ। ਆਓ ਨਾਲੇ ਕਰਦੇ ਹਾਂ ਆਪਾਂ ਸਿੱਖਦੇ ਹਾਂ, ਸੌਰੀ, ਨਾਲੇ ਸਿੱਖਦੇ ਹਾਂ driving ਤੇ ਨਾਲੇ ਕਰਦੇ ਹਾਂ ਮਹਿਕਪ੍ਰੀਤ ਦੀ ਵੋਕੈਬਲਰੀ ਇੰਜੋਏ। ਚਲੋ।
ਇੱਧਰ ਤੁਸੀਂ ਦੇਖ ਸਕਦੇ ਹੋ। ਸੋ ਮੰਮੀ ਤੇ ਬੋਬੀ ਹੁਣੀ ਗਏ ਸੀ ਸ਼ਹਿਰ, ਦੇਖਦੇ ਹਾਂ ਆਪਾਂ ਕੀ ਕੁਛ ਲੈ ਕੇ ਆਂਦਾ ਆ। ਸਭ ਤੋਂ ਪਹਿਲਾਂ ਤਾਂ ਬਰਗਰ ਪਾਰਟੀ, ਕਹਿੰਦੇ ਆਜੋ ਵੀ ਤੁਸੀਂ ਵੀ ਖਾ ਲਓ।
Burger, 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 burger. Mehakpreet, ਬਾਕੀ ਤੂੰ ਜਿੰਨਾ ਮਰਜ਼ੀ ਸੁਧਾਰ ਕਰਦਾ, ਪਰ ਜਿਹੜੀ ਤੇਰੀ ਇੰਗਲਿਸ਼ ਹੈ ਨਾ, ਮੈਂ ਕਹਿੰਦੀ ਆ ਕੋਈ ਵੀ ਯੂਨੀਵਰਸਿਟੀ ਇਹਦੀ ਕਾਪੀ ਨਹੀਂ ਕਰ ਸਕਦਾ। ਪਤਾ ਨਹੀਂ ਕਿੱਥੋਂ ਸੀ ਲੈ ਕੇ ਆਂਦੀ ਹੈ। ਬਰਗਲ, ਬਰਗਲ, ਨਾਟ ਬਰਗਰ, ਬਰਗਲ।
ਗਰਮੀ 'ਚ ਤਾਂ ਪੈਂਦੇ ਆ ਹਨਾ। ਕੱਪੜਾ ਪਤਾ ਨਹੀਂ ਕਾਟਨ ਦਾ ਕਿ ਕਿਹੜਾ ਕੱਪੜਾ, ਹਾਂ ਮਤਲਬ ਪਤਲਾ ਹੀ ਹੈ। ਸੋ
ਹੱਥ ਹੈਗੇ ਆ ਨਾ, ਉਹਨੂੰ ਲਾ ਕੇ ਚੈੱਕ ਕਰ ਲੈ ਕੋਟਨ ਦਾ ਜੇ ਕਿਹੜਾ ਹੈ। ਐਡੀ ਫੁਕਰੀ ਹੈ ਨਾ, ਐਡੀ ਫੁਕਰੀ ਹੈ ਨਾ, ਕੱਪੜਾ ਪਤਾ ਨਹੀਂ ਕਿਹੜਾ ਕੋਟਨ ਜ਼ਿਆਦਾ ਕਿਹੜਾ ਹੈ। ਚਲ।
ਤਾਂ ਕੁਛ ਨਾ ਕੁਛ ਤਾਂ ਇਹਨਾਂ ਨੇ ਲੈ ਕੇ ਆਉਣਾ ਹੀ ਹੁੰਦਾ ਕਿਤੇ ਵੀ ਜਾਣਾ। ਪਹਿਲੀ ਗੱਲ ਤਾਂ ਰੁਮਾਲ ਬੜੇ ਪਸੰਦ ਆ, ਰੁਮਾਲ ਹੀ ਇਕੱਠੇ ਹੋਏ ਰਹਿੰਦੇ ਆ ਸਾਡੇ ਘਰੇ ਹਨਾ, ਰੁਮਾਲ ਲੈ ਕੇ ਆਉਂਦੇ ਕੋਈ ਨਾ ਕੋਈ। ਅੱਜ ਵੈਸੇ ਨਹੀਂ ਲਿਆਂਦਾ ਰੁਮਾਲ।
ਪਹਿਲੀ ਗੱਲ ਤਾਂ ਸਾਡੇ ਘਰ ਦੇ ਵਿੱਚ ਰੁਮਾਲ ਸਾਰਿਆਂ ਨੂੰ ਬਹੁਤ ਪਸੰਦ ਏ ਤੇ ਅਸੀਂ ਜਿੰਨੀ ਵਾਰ ਵੀ ਜਾਂਦੇ ਹਾਂ ਰੁਮਾਲ ਲੈ ਕੇ ਆਉਂਦੇ ਹਾਂ, ਪਰ ਅੱਜ ਰੁਮਾਲ ਨਹੀਂ ਲੈ ਕੇ ਆਂਦਾ। ਕਿਆ ਏ ਸਾਈਕੋ?
ਮੈਂ ਪੁੱਛ ਰਹੀ ਸੀ, ਮੰਮੀ ਰੁਮਾਲ ਨਹੀਂ ਲੈ ਕੇ ਆਂਦਾ? ਸੋ ਇੱਧਰ ਤੁਸੀਂ ਦੇਖ ਸਕਦੇ ਹੋ।
ਮੰਮੀ ਰੁਮਾਲ ਨਹੀਂ ਲੈ ਕੇ ਆਂਦਾ, ਨਲੀਆਂ ਚਲੀਆਂ ਰਹਿੰਦੀਆਂ ਇਹਦਾ। ਇਹਨੂੰ ਰੁਮਾਲ ਦੀ ਬਹੁਤ ਆਂਟੀ ਜੀ ਜ਼ਰੂਰਤ ਹੈ, ਰੁਮਾਲ ਲੈ ਕੇ ਆਇਆ ਕਰੋ।
ਜੀ। ਉਸ ਤੋਂ ਬਾਅਦ ਹਨੇਰਾ ਬਹੁਤ ਜ਼ਿਆਦਾ ਸੀਗਾ, ਜਿਹਦੇ ਕਰਕੇ ਅਸੀਂ ਦੂਸਰੇ ਫੋਨਾਂ ਦੀਆਂ ਟਾਰਚਾਂ ਜਗਾ ਜਗਾ ਕੇ ਬਹੁਤ ਔਖਾ ਵਲੌਗ ਬਣਾ ਰਹੇ ਸੀਗੇ ਤੇ
ਦੇਖੋ, ਵਲੌਗ ਬਣਾਉਣਾ ਕਿੰਨਾ ਜ਼ਰੂਰੀ ਹੈ। ਟਾਰਚਾਂ ਜਲਾ ਜਲਾ ਕੇ ਦੂਸਰੇ ਫੋਨਾਂ ਦੀਆਂ ਟਾਰਚ।
ਸੈਟਅਪ ਨਹੀਂ ਆ ਰਿਹਾ ਸੀ, ਜਿੱਦਾਂ ਦਾ ਵਲੌਗ ਬਣ ਰਿਹਾ ਸੀ, ਬਣਾ ਰਹੇ ਸੀਗੇ।
ਤੇਰੀ ਕਿਹੜੀ ਬੇਲਣ 'ਚ ਬਾਂਹ ਆਈ ਸੀਗੀ, ਹੈਂ, ਕਿ ਤੂੰ ਬਰਗਲ ਬਰਗਲ ਖਾਂਦੀ ਨੇ ਤੂੰ ਵਲੌਗ ਬਣਾਉਣਾ ਹੀ ਬਣਾਉਣਾ ਸੀਗਾ? ਕੋਈ ਬੇਲਣ 'ਚ ਤੇਰੀ ਬਾਂਹ ਆਈ ਸੀਗੀ ਕਿ ਮਹਿਕਪ੍ਰੀਤ ਨੇ ਬਲਗਲ ਖਾਂਦੀ ਖਾਂਦੀ ਨੇ ਵਲੌਗ ਬਣਾਉਣਾ ਸੀਗਾ? ਅਗਰ ਨਹੀਂ ਆਡੀਅੰਸ ਤੇਰਾ ਇਹ ਬਲਗਲ ਵਾਲਾ ਵਲੌਗ ਦੇਖਦੀ ਤੇ ਕਿਸੇ ਨੇ ਰਾਤ ਨੂੰ ਰੋਟੀ ਨਹੀਂ ਖਾਣੀ ਸੀਗੀ। ਫੋਨ ਦੀਆਂ ਬੈਟਰੀਆਂ ਔਨ ਕਰ ਕਰਕੇ, ਕਰ ਕਰਕੇ, ਕਰ ਕਰਕੇ ਵਲੌਗ ਨੇ। ਲੋਕੋ, ਤੁਸੀਂ ਫੇਰ ਵਿਚਾਰੇ ਨੂੰ ਗਾਲਾਂ ਕੱਢਦੇ ਹੋ। Very bad thing.
ਅਤੇ ਬਰਗਰ ਮੈਂ ਵੀ ਖਾਣ ਲੱਗੀ। ਮੇਰਾ ਮੂੰਹ ਮਤਲਬ ਕਿ ਸਬਜ਼ੀਆਂ ਖਾ ਖਾ ਕੇ ਨਾ, ਜਿਵੇਂ ਗਰਮੀ ਦੇ ਵਿੱਚ ਤਲੀਆਂ ਹੋਈਆਂ ਸਬਜ਼ੀਆਂ ਜਦੋਂ ਮੈਂ ਖਾਂਦੀ ਹਾਂ, ਮੇਰਾ ਮੂੰਹ ਬਹੁਤ ਛੇਤੀ ਪੱਕ ਜਾਂਦਾ ਹੈ ਨਾ, ਤਾਂ ਮੈਨੂੰ ਬਹੁਤ
ਤਲੀਆਂ ਹੋਈਆਂ ਸਬਜ਼ੀ, ਤਲੀਆਂ ਹੋਈਆਂ ਸਬਜ਼ੀਆਂ ਕਿਹੜੀਆਂ ਹੁੰਦੀਆਂ? ਕਿ ਤੁਸੀਂ ਉਹ ਜਿਹੜੀ ਵਿਆਹਾਂ 'ਚ ਬਣਦੀਆਂ, ਉਹ ਤਾਂ ਨਹੀਂ ਤਲ ਤਲ ਕੇ ਬਣਾਉਂਦੇ? ਛੀ।
ਮਿਰਚਾਂ ਲੱਗ ਰਹੀਆਂ ਸੀ ਬਰਗਰ ਖਾਣ ਸਮੇਂ, ਤਾਂ ਮੈਂ ਵਾਰੀ ਵਾਰੀ ਪਾਣੀ ਮੰਗ ਰਹੀ ਸੀਗੀ। ਅਤੇ ਆਪਾਂ ਹਾਂਜੀ।
ਫਿਰ ਤੂੰ ਬਰਗਰ ਖਾਣਾ ਸੀ ਨਾ, ਤੂੰ ਬਲਗਲ ਖਾ ਰਹੀ ਹੈ। ਬਲਗਲ 'ਚ ਮਿਰਚਾਂ ਹੀ ਹੁੰਦੀਆਂ ਐ। ਮੈਨੂੰ ਨਹੀਂ ਪਤਾ ਵੈਸੇ, ਮੈਂ ਬਲਗਲ ਨਹੀਂ ਖਾਦਾ। ਭੈਣੇ, ਜੇ ਤਾਂ ਤੂੰ ਸਾਨੂੰ ਕਰੇਂਗੀ ਬਰਗਰ ਪਾਰਟੀ ਤੇ ਇਨਵਾਈਟ, ਫਿਰ ਤਾਂ ਅਸੀਂ ਆਵਾਂਗੇ। ਜੇ ਤੂੰ ਸਾਨੂੰ ਕਰੇਂਗੀ ਬਲਗਲ ਪਾਰਟੀ ਤੇ ਇਨਵਾਈਟ, ਤੇ ਅਸੀਂ ਨਹੀਂ ਖਾਣਾ ਬਲਗਲ, ਅਸੀਂ ਨਹੀਂ ਖਾਂਦੇ। ਅਸੀਂ ਖਾਂਦੇ ਆ ਬਰਗਰ, BURGER burger. ਅਸੀਂ ਬਲਗਲ ਨਹੀਂ ਖਾਂਦੇ ਆ। ਕੋਈ ਖਾਣਾ ਚਾਹੁੰਦਾ ਹੈ ਬਲਗਲ? ਇਨਵਾਈਟ ਕਰ ਰਹੀ, ਜਾਣਾ ਕਿਸੇ ਨੇ ਬਲਗਲ ਖਾਣ?
कौन है ये लोग? कहां से आते हैं ये?
ਅੱਜ ਬੋਬੀ ਨੂੰ ਵੱਲ ਸਿਖਾਉਣਾ ਸੀ, ਜਿਹਦੇ ਕਰਕੇ ਅਸੀਂ ਟਾਈਮ ਨਾਲ ਹੀ ਘਰੋਂ ਨਿਕਲ ਰਹੇ ਸੀਗੇ। ਟਾਈਮ ਨਾਲ ਵੀ ਨਹੀਂ ਮੈਂ ਕਹਿ ਸਕਦੀ, ਕਾਫੀ ਲੇਟ ਟਾਈਮ ਸੀ, ਤਕਰੀਬਨ 6:30 ਦਾ ਟਾਈਮ ਸੀਗਾ।
ਗੱਡੀ ਦਾ ਵੱਲ ਇਹ ਮੇਰੀ ਭਾਸ਼ਾ 'ਚ ਬੋਲਦੇ ਉਹਨਾਂ ਨੇ।
ਅਤੇ ਉਸ ਤੋਂ ਬਾਅਦ ਗੱਡੀ ਬਾਹਰ ਕਢਵਾਈ ਅਤੇ ਬੋਬੀ ਬਹੁਤ ਐਕਸਾਈਟਡ ਸੀਗਾ ਅਤੇ ਮੈਂ ਵੀ ਮਤਲਬ ਕਿ
ਤੂੰ ਕਿਹੜਾ ਡਰਾਈਵਿੰਗ ਸਕੂਲ ਖੋਲਿਆ ਹੈ? ਸਿਖਾਣੀ ਤੇਰੇ ਪਾਪੇ ਨੇ ਸੀਗੀ।
ਸਰ ਹੀ ਸਭ ਤੋਂ ਪਹਿਲਾਂ ਲਗਾਈ ਸੀਟ ਬੈਲਟ, ਇਹ ਬਹੁਤ ਜ਼ਰੂਰੀ ਹੈ। ਤੁਸੀਂ ਵੀ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਕਿ ਗੱਡੀ ਸਮੇਂ ਗੱਡੀ ਦੇ ਵਿੱਚ ਬਹੁਤ ਜ਼ਰੂਰੀ ਹੈ ਲਗਾਉਣਾ।
ਅਸੀਂ ਸੌਰੀ, ਚੁੱਪ।
ਅਤੇ
ਅਸੀਂ ਸੀਟ ਬੈਲਟ ਲਗਾਉਂਦੇ ਹਾਂ ਕਿਉਂਕਿ ਸਾਡੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਵੈਸੇ ਵੀ ਏਡੇ ਏਡੇ ਵੱਡੇ ਕੈਮਰੇ ਲੱਗੇ ਹੋਏ ਆ। ਅੱਗੇ ਦੱਸ। ਗੱਡੀ ਅੱਜ ਤਾਂ ਮੈਂ ਗੱਡੀ ਚਲਾਣੀ, ਮੈਂ ਸਿੱਖ ਕੇ ਰਹਿਣਾ ਕਿਵੇਂ ਗੱਡੀ ਚਲਾਈ ਜਾਂਦੀ ਮਹਿਕਪ੍ਰੀਤ ਤੋਂ ਵੀ।
ਹਾਂਜੀ, ਮੈਂ, ਡੈਡੀ ਅਤੇ ਬੋਬੀ ਅਸੀਂ ਤਿੰਨੇ ਜਾਣੇ ਜਾਵਾਂਗੇ। ਅਤੇ ਬਾਕੀ ਮੈਨੂੰ ਨੀਂਦ ਵਿੱਚ ਵਿੱਚ ਆ ਰਹੀ ਸੀ ਕਿ ਮੈਂ ਫਿਰ ਤੋਂ ਸੌਂ ਜਾਵਾਂ, ਪਰ ਮੇਰਾ ਵਲੋਗਿੰਗ ਦਾ ਵੀ ਟਾਈਮ ਸੀਗਾ ਅਤੇ ਹੋਰ ਵੀ ਕਾਫੀ ਕੰਮ ਕਰਨੇ ਸੀ, ਜਿਹਦੇ ਕਰਕੇ ਮੈਂ ਸੋਚਿਆ ਚਲੋ ਮੈਂ ਵੀ ਅੱਜ ਜਾਂਦੀ ਹਾਂ।
ਜਿਹਨੇ ਗੱਡੀ ਸਿੱਖਣੀ ਉਹ ਪਿੱਛੇ ਬੈਠਾ ਹੋਇਆ, ਜਿਹਨੇ ਗੱਡੀ ਨਹੀਂ ਸਿੱਖਣੀ ਉਹ ਅੱਗੇ ਬੈਠੀ ਹੋਈ ਹੈ।
ਹਾਂਜੀ, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਮੇਰੀ ਡਰਾਈਵਿੰਗ, ਮਤਲਬ ਮੈਂ ਡਰਾਈਵ ਕਰੂੰਗੀ ਗੱਡੀ, ਉਹ ਵੀ ਬਹੁਤ ਜਲਦੀ ਵਲੋਗ ਮੈਂ ਲੈ ਕੇ ਆਉਂਗੀ। ਅਤੇ ਬਾਕੀ
ਚੁੜੇਲ ਕਿਸੇ ਥਾਂ ਦੀ। ਮੈਂ ਪੂਰਾ ਬਲੌਗ ਖੋਲ ਲਿਆ। ਮੈਂਨੇ ਕਹਾ ਅੱਜ ਗੱਡੀ ਚਲਾਣੀ ਸਿਖਾਊਗੀ, ਕਹਿੰਦੀ ਨਹੀਂ ਅੱਜ ਮੈਂ ਨਹੀਂ ਗੱਡੀ ਡਰਾਈਵ ਕਰਨੀ, ਨਾ ਨਾ ਨਾ, ਮੈਂ ਨਹੀਂ ਗੱਡੀ ਡਰਾਈਵ ਕਰਨੀ, ਮੇਰੇ ਭਰਾ ਨੇ ਕਰਨੀ ਹੈ। ਤਾਂ ਟਾਈਟਲ 'ਚ ਕਿਉਂ ਤੂੰ ਆਪਣੀ ਫੋਟੋ ਲਾਈ ਹੋਈ ਇੱਦਾਂ ਡਰਾਈਵ ਕਰਦੇ ਦੀ? ਮੈਂ ਸੋਚਿਆ ਅੱਜ ਮੈਂ ਇਹਦੇ ਕੋਲੋਂ, ਮਹਿਕਪ੍ਰੀਤ ਕੋਲੋਂ ਡਰਾਈਵਿੰਗ ਸਿੱਖ ਕੇ ਰਹਿਣਾ ਕਿ ਕਿਵੇਂ ਗੱਡੀ, how to drive car.
ਰਿਲੇਟਿਡ ਜੇ ਮੈਂ ਗੱਲ ਕਰਾਂ ਤਾਂ ਵਰਕ ਦੇ ਰਿਲੇਟਿਡ ਜਿਹੜਾ ਮੇਰਾ ਅਲੱਗ ਤੋਂ ਚੈਨਲ ਬਣਿਆ, ਮੈਂ ਅਕਸਰਲੀ ਆਪਣੀਆਂ ਵਲੋਗਾਂ ਵਿੱਚ
ਮੈਂ ਅਕਸਰ ਹੀ ਆਪਣੇ ਬਲੌਗਸ ਦੇ ਵਿੱਚ ਉਹਦੀ ਗੱਲ ਕਰਦੀ, ਮੈਂ ਅਕਸਰ ਲਈ ਆਪਣੇ ਬਲੌਗਾਂ ਦੇ ਵਿੱਚ ਗੱਲ ਕਰਦੀ ਰਹਿੰਦੀ ਹਾਂ। ਫਰਕ ਹੈ ਨਾ ਦੋਨਾਂ ਤੇ ਚੀਜ਼ਾਂ ਦੇ ਵਿੱਚ। ਅਕਸਰ ਲਈ ਮਹਾਨ, ਇਹਦੇ ਲਈ ਤਾਂ ਅਲੱਗ ਇੱਕ ਡਿਕਸ਼ਨਰੀ ਬਣਾਉਣੀ ਪੈਣੀ ਹੈ, ਜਿਹਦੇ ਚ ਮਹਿਕਪ੍ਰੀਤ ਡਿਕਸ਼ਨਰੀ ਨਾਮ ਰੱਖਣਾ ਪੈਣਾ ਹੈ ਇਹਦੇ। ਇੰਗਲਿਸ਼ ਤੇ ਦੀ ਖਰਾਬ ਸੀ, ਪੰਜਾਬੀ ਨੇ ਉਸ ਤੋਂ ਵੀ ਜ਼ਿਆਦਾ ਖਰਾਬ ਕਰਦੀ। ਅਕਸਰ ਲਈ, ਅਕਸਰ ਲਈ ਮੈਂ ਇਹ ਕੰਮ ਕਰਦੀ ਹਾਂ।
ਕਰਦੀ ਰਹਿੰਦੀ ਹਾਂ। ਤੁਸੀਂ ਵੱਧ ਤੋਂ ਵੱਧ ਮੇਰੇ ਨਵੇਂ ਚੈਨਲ ਨੂੰ ਸਪੋਰਟ ਕਰੋ ਤਾਂ ਕਿ
ਨਾ, ਮੈਂ ਨਹੀਂ ਸਪੋਰਟ ਕਰਨੀ, ਬਿਲਕੁਲ ਵੀ ਨਹੀਂ। ਮੈਂ ਤਾਂ ਸਪੋਰਟ ਕਰਨੀ ਹੁੰਦਾ। ਮੈਂ ਵੀ ਅਕਸਰ ਲਈ ਮੈਂ ਵੀਡੀਓ ਪਾਉਂਦੀ ਰਹਿੰਦੀ ਹਾਂ। ਅਕਸਰ ਲਈ ਲੋਕੀ ਮੇਰੀ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ। ਕਿਉਂ ਨਹੀਂ ਕਰਦੇ ਸ਼ੇਅਰ? ਸ਼ੇਅਰ ਕਰਿਆ ਕਰੋ ਵੀਡੀਓ। ਅਕਸਰ ਲਈ ਮੈਂ ਮਿਹਨਤ ਕਰਦੀ ਹਾਂ ਅਕਸਰ।
ਜਿੰਨਾ ਮੇਰੇ ਤੋਂ ਕੋਸ਼ਿਸ਼ ਹੋਊਗਾ, ਮੈਂ ਤੁਹਾਨੂੰ ਕੁਛ ਐਕਸਟਰਾ ਸਿਖਾਉਣ ਦੀ ਵੀ ਕੋਸ਼ਿਸ਼ ਕਰੂੰਗੀ।
ਜਿੰਨਾ ਮੇਰੇ ਤੋਂ ਕੋਸ਼ਿਸ਼ ਹੋਊਗਾ, ਮੈਂ ਤੁਹਾਨੂੰ ਐਕਸਟਰਾ ਲਈ ਕਿਆ ਹੈ।
ਬੈਗਨ।
ਬਾਅਦ ਮੈਂ, ਡੈਡੀ ਤੇ ਬੋਬੀ ਅਸੀਂ ਜਾ ਰਹੇ ਸੀ, ਕਿਸੇ ਖਾਲੀ ਜਗ੍ਹਾ 'ਤੇ ਜਾ ਰਹੇ ਸੀ ਤੇ ਡੈਡੀ ਜਦੋਂ ਵੀ ਗੱਡੀ ਚਲਾ ਰਹੇ ਸੀਗੇ, ਸਮਝਾ ਰਹੇ ਸੀ ਸਾਨੂੰ।
ਆ ਸਾਹਮਣੇ ਮੇਲਾ ਲੱਗਿਆ ਹੋਇਆ, ਰੋਡ ਖਾਲੀ ਪਿਆ ਹੈ। ਸਵੇਰੇ ਕਿਹੜੇ ਇੱਥੇ ਮੇਲਾ ਲੱਗਿਆ ਹੋਇਆ ਕਿ ਆਸੇ-ਪਾਸੇ ਦੁਕਾਨਾਂ ਲੱਗੀਆਂ ਹੋਈਆਂ, ਗੱਡੀ ਨਹੀਂ ਚਲਾ ਸਕਦੇ? ਸਿੱਧੀ ਸੜਕ ਹੈ। ਖੋਪੇ।
ਦੋਵਾਂ ਨੂੰ ਤੇ ਅਸੀਂ ਸਮਝ ਰਹੇ ਸੀ, ਡੈਡੀ ਨਿੱਕੀਆਂ ਨਿੱਕੀਆਂ ਗੱਲਾਂ ਸਾਨੂੰ ਸਮਝਾ ਰਹੇ ਸੀ ਕਿ ਐਦਾਂ
ਹਾਂ, ਹੁਣ ਇਹਦੇ ਡੈਡੀ ਸਮਝਾਉਣ ਲੱਗੇ, ਹੁਣ ਅਸੀਂ ਧਿਆਨ ਨਾਲ ਸੁਣਨਾ ਹੈ।
ਇੱਦਾਂ ਕਰਨਾ, ਗੱਡੀ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ, ਹੈ ਨਾ। ਮੇਰਾ
ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਕਿੰਨੀ ਤਰ੍ਹਾਂ ਦੀਆਂ ਹੁੰਦੀਆਂ, ਕਿੰਨੀ ਕਿੰਨੀ ਕਿਸਮ ਦੀਆਂ ਗੱਡੀਆਂ ਪਾਈਆਂ ਜਾਂਦੀਆਂ ਹਨ। ਛੋਟੀਆਂ ਗੱਡੀਆਂ, ਵੱਡੀਆਂ ਗੱਡੀਆਂ, ਕਿਹੜੀ 5 ਸੀਟਰ, 7 ਸੀਟਰ, 8 ਸੀਟਰ, ਜਿੰਨੀ ਮਰਜ਼ੀ, ਪਤਾ ਨਹੀਂ ਕਿੰਨੀ ਤਰ੍ਹਾਂ ਦੀਆਂ, ਛੋਟਾ ਹਾਥੀ, ਵੱਡਾ ਹਾਥੀ, ਕਿੰਨੀ ਤਰ੍ਹਾਂ ਦੀਆਂ ਗੱਡੀਆਂ, ਕਿੰਨੀ ਕਿਸਮ ਦੀਆਂ ਗੱਡੀਆਂ, ਕਿਹੜੀਆਂ ਕਿਹੜੀਆਂ ਗੱਡੀਆਂ, ਪ੍ਰੋਪਰ ਦੱਸ ਸਾਨੂੰ। ਸਾਨੂੰ ਪਤਾ ਨਹੀਂ ਲੱਗ ਰਿਹਾ, ਤੂੰ ਸਿਰਫ ਇੰਨਾ ਦੱਸ ਕੇ ਚਲੀ ਗਈ ਗੱਡੀਆਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ। ਚਲੋ ਅੱਗੇ ਸੁਣਦੇ ਹਾਂ।
ਮੇਰਾ ਕੁਐਸਚਨ ਸੀ ਡੈਡੀ ਜਿਹੜੇ
ਕੁਐਸਚਨ ਸੀ, ਲੋਕਾਂ ਦੇ ਕੁਐਸਚਨਸ ਹੁੰਦੇ ਆ, ਇਹਦੇ ਕੁਐਸਚਨ ਸੀ। ਹੁਣ ਜਿੱਦਾਂ ਦੇ ਇਹਦੇ ਕੁਐਸਚਨਸ ਹੋਣਗੇ, ਉਦਾਂ ਦੇ ਉਹਨਾਂ ਦੇ ਆਨਸਰਸ ਹੋਣਗੇ, ਆਨਸਰ ਹੋਣਗੇ।
ਗੱਡੀ ਮਤਲਬ ਡਰਾਈਵ ਕਰਦੇ ਆ, ਹੈ ਨਾ, ਹਰੇਕ ਗੱਡੀ ਨੂੰ ਇੱਦਾਂ ਡਰਾਈਵ ਕਰਦੇ ਆ ਕੋਈ ਕਿਸੇ
ਨਹੀਂ ਨਹੀਂ ਨਹੀਂ, ਸਾਰਿਆਂ ਨੂੰ ਇਦਾਂ ਡਰਾਈਵ ਨਹੀਂ ਕਰਦੇ। ਬਾਕੀਆਂ ਨੂੰ ਆਪਾਂ ਕੀ ਕਹਿੰਦੇ, ਕਿਹੜੇ ਸਾਈਡ, ਰਾਈਟ ਸਾਈਡ ਬੈਠ ਕੇ ਡਰਾਈਵ ਕਰਦੇ ਆ। ਇਹ ਤੁਹਾਡੇ ਵਾਲੀ ਸਿੱਧੀ ਡਰਾਈਵ ਹੁੰਦੀ, ਬਾਕੀ ਸਾਰਿਆਂ ਨੂੰ ਬੈਕ ਸਾਈਡ ਤੇ ਬੈਠ ਕੇ ਡਰਾਈਵ ਕਰਦੇ। ਉਹ ਖੋਤੇ ਦਿਮਾਗ ਦੀ, ਡਰਾਈਵ ਤਾਂ ਸੇਮ ਹੀ ਹੁੰਦੀਆਂ ਸਾਰੀਆਂ ਗੱਡੀਆਂ।
ਡੈਡੀ ਸਮਝਾ ਰਹੇ ਸੀ ਕਿ ਨਹੀਂ, ਬਟ ਇੱਕ ਗੱਡੀ ਹੁੰਦੀ ਹੈ, ਹੈ ਨਾ, ਜਿਹੜੀ ਬਿਨਾਂ ਕਲੱਚ
ਕੋਈ ਹੋਰ ਸਿਸਟਮ ਹੁੰਦਾ ਹੈ ਨਹੀਂ? ਨਹੀਂ ਹੈਗਾ ਸਿਸਟਮ। ਜਦੋਂ ਵਿਚਾਲੇ ਵਾਲੀ ਸੀਟ ਨਹੀਂ ਹੁੰਦੀ, ਉੱਥੇ ਸਟੀਅਰਿੰਗ ਲਾ ਕੇ ਕਈ ਗੱਡੀਆਂ ਚੱਲਦੀਆਂ।
ਹੈਗਾ ਹੈਗਾ ਸਿਸਟਮ ਸੇਮ ਨਹੀਂ ਹੁੰਦੀ। ਖੋਪੇ ਦਿਮਾਗ ਦੀ।
ਬਿਨਾਂ ਕਲੱਚ ਤੋਂ, ਗੇਅਰ ਤੋਂ ਹੁੰਦੀ ਹੈ, ਇਕੱਲੀ ਰੇਸ 'ਤੇ ਹੁੰਦੀ ਹੈ। ਤਾਂ ਇੱਦਾਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਮੈਂ ਗੱਡੀ ਦੇ ਰਿਲੇਟਿਡ ਪੁੱਛ
ਆਟੋਮੈਟਿਕਸ ਕਾਰ ਹੁੰਦੀਆਂ, ਆਟੋਮੈਟਿਕ ਗੇਅਰ ਉਹਨਾਂ ਦੇ ਆਪਣੇ ਆਪ ਪੈ ਜਾਂਦੇ ਹੁੰਦੇ ਆ, ਸੋ ਪਾਉਣ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਹੁੰਦੀ। ਗੇਅਰ ਹਰ ਗੱਡੀ ਦੇ ਵਿੱਚ ਹੁੰਦੇ ਆ। ਰਿਵਰਸ ਗੇਅਰ ਤਾਂ ਪਾਣਾ ਪੈਂਦਾ ਕਿ ਉਹ ਵੀ ਪੈ ਜਾਂਦਾ ਰੇਸ ਦੇ ਨਾਲ?
ਸੀ। ਛੋਟੀਆਂ ਛੋਟੀਆਂ ਗੱਲਾਂ ਦਾ ਹੀ ਧਿਆਨ ਰੱਖਣਾ ਬਹੁਤ ਜ਼ਰੂਰੀ।
ਮੈਨੂੰ ਇੱਕ ਗੱਲ ਸਮਝਾ ਹੈ, ਤੇਰੇ ਕੋਲ ਮੈਨੂਅਲ ਕਾਰ ਹੈ ਹਨਾ, ਤੂੰ ਕਲੱਚ ਦਬਾਣਾ ਹੈ, ਗੇਅਰ ਪਾਣਾ, ਤੂੰ ਤਾਂ ਉਹ ਸਿੱਖਣੀ ਹੈ ਨਾ, ਤੇਰੇ ਕੋਲ ਕਿਹੜੀ ਆਟੋਮੈਟਿਕ ਹੈਗੀ ਹੈ? ਕਿੱਦਾਂ ਜਿੱਦਾਂ ਨਾ ਇਹਦੇ ਘਰ 'ਚ ਨਾ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਖੜੀਆਂ। ਡੈਡੀ ਜੀ, ਕਿੰਨੀ ਕਿਸਮ ਦੀਆਂ ਕਾਰਾਂ ਹੁੰਦੀਆਂ ਹੈ? ਡੈਡੀ ਜੀ ਦੱਸੋ ਮੈਨੂੰ, ਮੇਰੀ ਕੁਐਸਚਨਸ ਦਾ ਆਨਸਰ ਦੇਣਾ। ਡੈਡੀ ਜੀ, ਕਿੰਨੀ ਕਿਸਮ ਦੀਆਂ ਕਾਰਾਂ ਹੁੰਦੀਆਂ ਨੇ ਤੇ ਕਿੰਨੀ ਕਿਸਮ ਦੀ ਡਰਾਈਵਿੰਗ ਹੁੰਦੀ ਹੈ ਤੇ ਕਿੰਨੀ ਕਿਸਮ ਦੇ ਨਾਲ ਡਰਾਈਵ ਕੀਤੀ ਜਾ ਸਕਦੀ ਹੈ?
ਰਿਸ਼ਤੇ ਦੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਕਰਕੇ ਲੜਾਈ ਬੰਦਾ ਨਾ ਕਰੇ ਤਾਂ ਬਹੁਤ ਵਧੀਆ। ਉੱਦਾਂ ਹੀ ਕੰਮਾਂ ਦੇ ਵਿੱਚ ਵੀ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਉੱਦਾਂ ਹੀ ਬਸ ਡੈਡੀ
ਵਾਹ, ਗਿਆਨ ਦੀ ਦੇਵੀ। ਕੰਚਨ ਕੁਮਾਰੀ ਦੇ ਮਰਨ ਤੋਂ ਬਾਅਦ ਕਾਫੀ ਗਿਆਨ ਦੀ ਪ੍ਰਾਪਤੀ ਹੋ ਗਈ ਹੈ, ਕਈਆਂ ਨੂੰ ਹੋ ਗਈ ਹੈ ਵੈਸੇ।
ਦਿਨ ਟਾਈਮ ਕੱਢ ਕੇ ਮੈਂ, ਡੈਡੀ, ਬੌਬੀ ਅਸੀਂ ਫਿਰ ਤੋਂ ਕਿਸੇ ਖਾਲੀ ਸੋਹਣੇ ਜਿਹੇ ਵਿਊ 'ਚ ਜਾ
ਸੋਹਣੇ ਵਿਊ ਨੂੰ। ਇੱਧਰ ਸ਼ਿਮਲਾ ਦੇ, ਮਨਾਲੀ ਦੇ ਪਹਾੜਾਂ ਤੇ ਵੈਸੇ ਵੀ ਲੈਂਡ ਸਲਾਈਡਿੰਗ ਸ਼ੁਰੂ ਹੋ ਗਈ ਹੈ। ਸਿੱਧੀ ਜਾਓਗੀ ਬਿਨਾਂ ਕੋਈ ਬ੍ਰੇਕ ਤੇ, ਬਿਨਾਂ ਰੇਸ ਤੇ ਗੱਡੀ।
ਉਹ ਵੀ ਖਾਲੀ ਜਗ੍ਹਾ ਨਹੀਂ ਸੀਗੀ। ਇੱਥੇ ਕੋਸ਼ਿਸ਼ ਕਰ ਰਿਹਾ ਸੀ ਬੋਬੀ। ਜਦੋਂ ਅਸੀਂ ਘਰੋਂ ਬਾਹਰ ਨਿਕਲੇ ਸੀਗੇ, ਡੈਡੀ ਸਮਝਾ ਰਹੇ ਸੀ ਸਾਰਾ ਕੁਛ ਕਿ ਸਭ ਤੋਂ ਪਹਿਲਾਂ ਬੈਠਣਾ ਬੋਬੀ ਨੂੰ, ਵੀ ਇੱਦਾਂ ਨਹੀਂ, ਇੱਦਾਂ ਕਰਨਾ, ਪੈਰ ਇੱਥੇ।
ਡੈਡੀ ਸਮਝਾ ਰਹੇ ਸੀਗੇ ਕਿ ਗੱਡੀ ਚਲਾਉਣ ਲਈ ਸਭ ਤੋਂ ਪਹਿਲਾਂ ਗੱਡੀ 'ਚ ਬੈਠਣਾ। ਮੈਨੂੰ ਲੱਗਾ ਕਿਤੇ ਉਹ ਵੀ ਧੱਕੇ ਨਾਲ ਹੀ ਗੱਡੀ ਚਲਾ ਰਿਹਾ, ਬਾਹਰੋਂ ਹੀ, ਬਾਹਰੋਂ ਉੱਠ ਕੇ ਨਾਲ ਨਾਲ ਦੌੜ ਦੌੜ ਕੇ ਸਟੀਅਰਿੰਗ ਘੁਮਾ। ਓ ਮਹਿਕਪ੍ਰੀਤ, ਤੂੰ ਡਰਾਈਵਿੰਗ ਸਕੂਲ ਛੱਡ, ਤੂੰ ਸਭ ਤੋਂ ਪਹਿਲਾਂ ਸਕੂਲ ਜਾ ਕੇ ਆ। ਯਾਰ, ਇਹ ਗੱਡੀ ਖੋਪੇ ਦਿਮਾਗ ਦੀ ਹੈ ਯਾਰ। ਮੈਨੂੰ ਬੜੇ ਟਾਈਮ ਬਾਅਦ ਵੈਸੇ ਤੂੰ ਇਦਾਂ ਦਾ ਵਲੋਗ ਪਾਇਆ ਨਾ, ਮੈਨੂੰ ਬੜਾ ਹਾਸਾ। ਡੈਡੀ ਕਹਿ ਰਹੇ ਕਿ ਗੱਡੀ ਚਲਾਉਣ ਲਈ ਸਭ ਤੋਂ ਪਹਿਲਾਂ ਗੱਡੀ 'ਚ ਬਹਿਣਾ ਜ਼ਰੂਰੀ ਹੈ। ਸੁਣ ਲਓ ਬਈ, ਜਿਹੜੇ ਧੱਕੇ ਮਾਰ ਮਾਰ ਕੇ ਗੱਡੀਆਂ ਚਲਾਉਂਦੇ, ਗੱਡੀ ਚਲਾਉਣ ਲਈ ਗੱਡੀ 'ਚ ਬਹਿਣਾ ਜ਼ਰੂਰੀ ਹੈ। ਜੇ ਤੁਸੀਂ ਗੱਡੀ 'ਚ ਬੈਠੋਗੇ ਨਹੀਂ ਤੇ ਗੱਡੀ ਚਲਾਓਗੇ ਕਿਵੇਂ?
ਨਾ ਬੌਬੀ ਨੂੰ ਵੀ ਐਦਾਂ ਨਹੀਂ, ਐਦਾਂ ਕਰਨਾ, ਪੈਰ ਇੱਥੇ ਨਹੀਂ, ਇੱਥੇ ਰੱਖਣਾ, ਸਭ ਕੁਝ।
ਯਾਰ, ਮੈਨੂੰ ਹਾਸਾ ਆਇਆ, ਕਹਿੰਦੇ ਡੈਡੀ ਕਹਿੰਦੇ ਕਿ ਪੈਰ ਇੱਥੇ ਨਹੀਂ, ਇੱਥੇ। ਕੀ ਗੱਲ, ਤੇਰਾ ਭਰਾ ਉੱਥੇ ਗੱਡੀ 'ਚ ਬਹਿੰਦਾ, ਸਟੀਅਰਿੰਗ ਦੇ ਉੱਪਰ ਪੈਰ ਰੱਖ ਦਿੱਤੇ ਸੀਗੇ ਉਹਨੇ? ਕਮਲੀਏ, ਜਦ ਬਹਿਣਾ ਤਾਂ ਪੈਰ ਤਾਂ ਥੱਲੇ ਹੀ ਜਾਣੇ। ਯਾਰ, ਇਹ ਕੀ ਹੈ ਖੋਤੀ ਜੀ?
ਹੈ ਨਾ, ਤਾਂ ਇਹਨੂੰ ਪੂਰਾ ਆਪਣੇ ਆਪ 'ਤੇ ਯਕੀਨ ਸੀ ਕਿ ਮੈਂ ਕਰ ਸਕਦਾ। ਉੱਤੋਂ ਮੈਂ ਵੀ ਇਹਨੂੰ ਕਾਫੀ ਹੌਸਲਾ ਦਿੱਤਾ ਕਿ ਹਾਂ, ਤੂੰ ਕਰ ਸਕਦਾ, ਜਿਹੜਾ ਤੇਰਾ ਡਰ ਹੈ ਉਹ ਤੂੰ ਕੱਢ ਦੇ। ਸੋ ਫਾਈਨਲੀ ਬੋਬੀ ਨੂੰ ਆ ਚੁੱਕਿਆ ਸੀ ਵੱਲ ਤੇ ਮੈਨੂੰ ਬਹੁਤ
ਆ ਪਿੱਛੇ ਬੈਠੀ ਹੌਸਲੇ ਵਾਲੀ, ਪਤਾ ਇਹਨੂੰ ਕਿੱਡਾ ਬੜਾ ਹੌਸਲਾ, ਏਦਾਂ ਭੱਜ ਕੇ ਚੜ ਜਾਂਦੀ ਹੈ ਬਾਈਕ ਤੇ ਮਿੰਟੋ ਮਿੰਟ।
ਖੁਸ਼ੀ ਹੋਈ ਹੈ ਨਾ ਕਿ ਬੋਬੀ ਨੂੰ ਵੱਲ ਆ ਚੁੱਕਿਆ ਆ। ਬਾਕੀ ਡੈਡੀ ਵੀ ਸਮਝਾ ਰਹੇ ਸੀ ਰਾਸਤੇ ਦੇ ਵਿੱਚ, ਡੈਡੀ ਕਹਿ ਰਹੇ ਸੀ, ਮੇਰੀ ਗੋਦੀ 'ਚ ਬੈਠ ਜਾ, ਮੈਂ ਤੈਨੂੰ ਜੇਕਰ ਕੋਈ ਪ੍ਰੋਬਲਮ ਹੋਈ ਮੈਂ ਤੇਰੇ ਨਾਲ ਆ, ਹੈ ਨਾ। ਬੋਬੀ ਕਹਿੰਦਾ ਸੀ, ਨਹੀਂ ਡੈਡੀ।
ਮੈਨੂੰ ਇੱਕ ਗੱਲ ਦਾ ਜਵਾਬ ਦੇ, ਗੋਦੀ 'ਚ ਬਹਿ ਕੇ ਉਹ ਕਿਵੇਂ ਗੱਡੀ ਚਲਾ ਲੂਗਾ? ਐਡਾ ਵੱਡਾ ਤੇਰਾ ਖੋਤੇ ਜਿੱਡਾ ਤੇਰਾ ਭਰਾ ਹੈ, ਐਡੇ ਵੱਡੇ ਤੇਰੇ ਪਾਪਾ ਏ, ਉਹ ਗੋਦੀ 'ਚ ਬਹਿ ਕੇ ਕਿਵੇਂ? ਉਹ ਕੋਈ 1 ਸਾਲ ਦਾ ਨਿਆਣਾ ਕਿ ਉਹਨੂੰ ਗੋਦੀ 'ਚ ਬਿਠਾ ਲੇਗਾ? ਮਤਲਬ ਕਿ ਗੋਦੀ 'ਚ ਬਿਠਾ ਕੇ, ਮੈਂ ਅੱਜ ਦਿਨ ਤੱਕ ਗੋਦੀ 'ਚ ਬਿਠਾ ਕੇ ਬੰਦਾ ਗੱਡੀ ਚਲਾਉਂਦਾ ਨਹੀਂ ਦੇਖਿਆ।
इतने तेजस्वी लोग हैं हमारे पास।
ਹੈਂਡ ਬ੍ਰੇਕ ਨਾਮ ਦੀ ਚੀਜ਼ ਹੁੰਦੀ ਹੈ ਨਾ, ਅਗਰ ਕੁਛ ਇੱਦਾਂ ਦੀ ਗੱਲ ਹੋ ਜੇ ਹੈਂਡ ਬ੍ਰੇਕ ਖਿੱਚ ਦੋ।
ਖੁਦ ਕਰੂੰਗਾ, ਬੈਠ ਕੇ ਚਲਾਉਂਗਾ ਗੱਡੀ, ਤੁਸੀਂ ਨਾਲ ਦੀ ਸੀਟ ਤੇ ਬਸ ਬਹਿ ਜਾਓ। ਤਾਂ ਇੱਥੇ ਅਸੀਂ ਫਿਰ ਆਪਣੇ ਹੀ ਪਿੰਡ ਦੀ ਦਾਣਾ ਮੰਡੀ ਦੇ ਵਿੱਚ ਆਏ। ਇੱਥੇ ਬਹੁਤ ਜ਼ਿਆਦਾ ਸੜਕ ਖਰਾਬ ਕਹਿ ਸਕਦੀ ਹਾਂ, ਹੈ ਨਾ, ਤਾਂ ਰੋੜੇ ਮਤਲਬ ਬਹੁਤ ਜ਼ਿਆਦਾ ਸੀ, ਬਹੁਤ ਪ੍ਰੋਬਲਮ ਸੀ ਇੱਥੇ, ਜਿਹਦੇ ਕਰਕੇ ਬਿਲਕੁਲ ਸਾਨੂੰ ਹੌਲੀ ਹੌਲੀ ਜਾਣਾ ਪਿਆ। ਤਾਂ ਬੋਬੀ ਬਹੁਤ ਵਧੀਆ, ਬੋਬੀ ਨੇ ਡਰਾਈਵ ਕੀਤੀ।
ਨਾ ਅੱਗੇ ਬੜੀ ਤੂੰ 120 ਦੀ ਸਪੀਡ ਤੇ ਗੱਡੀ ਲੈ ਕੇ ਘੁੰਮਦੀ ਹੈ। ਸਾਨੂੰ ਬਹੁਤ ਪੱਥਰ ਸੀਗੇ, ਪੱਥਰਾਂ ਨੂੰ ਬਣਾਉਂਦੇ ਉਹ ਖੱਡਾਂ ਉਤਰ ਆਈਆਂ ਸੀਗੀਆਂ ਨਾ, ਕਿਤੇ ਦਰਿਆ ਪੈ ਗਏ ਸੀਗੇ, ਨਿੱਕੇ ਨਿੱਕੀਆਂ ਰੋੜੀਆਂ ਰਾੜੀਆਂ ਵਿਚਾਰੀਆਂ ਪਈਆਂ ਹੋਣੀਆਂ, ਬਹੁਤ ਪੱਥਰ ਸੀਗੇ, ਸਾਨੂੰ ਬਹੁਤ ਹੌਲੀ ਹੌਲੀ ਜਾਣਾ ਪਿਆ। ਜਿਵੇਂ ਤੇਰਾ ਭਰਾ ਚਲਾਉਂਦਾ ਉਹ ਪਹਿਲੇ ਗੇਅਰ 'ਚ ਹੀ ਪਹਿਲਾਂ ਹੌਲੀ ਚਲਾਊਗਾ, ਹੋਰ ਕੋਈ ਇੱਥੇ ਕਿਹੜੀ ਪਹਿਲੇ ਗੇਅਰ 'ਚ 120 ਦੀ ਸਪੀਡ ਖਿੱਚ ਦੂਗਾ ਯਾਰ।
ਬੋਬੀ ਨੇ ਡਰਾਈਵ ਕੀਤੀ, ਵੈਰੀ ਗੁੱਡ ਬੱਚੇ, ਹੈ ਨਾ। ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਇੱਕ ਕੋਈ ਵੀ ਆਪਾਂ ਕੰਮ ਸਿੱਖਣਾ ਨਾ, ਕਿਸੇ ਵੀ ਆਪਣਾ ਕੋਈ ਡਰੀਮ ਹੈ, ਤੁਸੀਂ ਇਹ ਯਕੀਨ ਆਪਦੇ ਆਪ 'ਤੇ ਰੱਖਿਆ ਕਰੋ ਕਿ ਮੈਂ ਨਹੀਂ ਕਰ ਸਕਦਾ, ਨਹੀਂ ਇੱਦਾਂ ਨਹੀਂ ਕਹਿਣਾ, ਤੁਸੀਂ ਇਹ ਕਹਿਣਾ ਕਿ ਮੈਂ ਕਰ ਸਕਦਾ, ਇਹ ਮੈਂ ਕੰਮ ਕਰ ਸਕਦਾ। ਜਿਹੜਾ ਤੁਹਾਡੇ ਅੰਦਰ ਡਰ ਹੈ ਨਾ, ਉਹ ਤੁਸੀਂ ਡਰ ਨੂੰ ਬਾਹਰ ਕੱਢੋਗੇ, ਉਹ ਕੰਮ ਸੱਚੀ ਹੋ ਜਾਂਦਾ ਆ। ਤਾਂ ਬਹੁਤ ਜਲਦੀ ਮੈਂ ਵੀ ਆਪਣਾ ਵਲੋਗ ਲੈ ਕੇ ਆਉਂਗੀ ਕਾਰ ਡਰਾਈਵ ਦਾ। ਤਾਂ ਇੱਦਾਂ।
ਯਾਰ ਮੈਨੂੰ ਭੁਲੇਖਾ ਪੈ ਰਿਹਾ ਕਿ ਵੈਸੇ ਕਿ ਇਹਦੇ ਡੈਡੀ ਨੇ ਨਾ ਇੱਕ ਗੇਅਰ ਦੇ ਕੋਲ ਦੇਖੋ, ਮੈਂ ਨਾ ਇੱਥੇ ਰੋਕ ਲੈਂਦੀ ਹਾਂ, ਸਕਰੀਨਸ਼ਾਟ ਲੈਂਦੀ ਹਾਂ, ਰੁਕੋ। ਓ ਸੌਰੀ, ਇਹਦੇ ਡੈਡੀ ਨੇ ਲੱਤ ਘੁਮਾ ਕੇ ਉੱਥੇ ਰੱਖੀ ਪਈ ਹੈ ਦੂਸਰੀ ਸਾਈਡ, ਬੋਬੀ ਵਾਲੀ ਸਾਈਡ, ਕਿ ਮੈਨੂੰ ਭੁਲੇਖਾ ਪੈ ਰਿਹਾ ਇਹ ਤਾਂ ਹੋਰ ਗੱਡੀ ਸਿਖਾਉਂਦਾ ਹੈ ਕਿ ਮੈਨੂੰ ਭੁਲੇਖਾ ਪੈ ਰਿਹਾ। ਹਾਂ, ਇਹਦੇ ਪਾਪੇ ਨੇ ਇੱਕ ਲੱਤ ਸੌ ਲੱਗੇ 2014 ਚ, ਹਾਂ 2014 ਚ ਮੈਂ ਗੱਡੀ ਚਲਾਣੀ ਸਿੱਖੀ ਸੀਗੀ ਔਰ ਬਾਬਾ ਜੀ ਦੀ ਇੰਨੀ ਕਿਰਪਾ ਕਿ ਮੈਨੂੰ ਲੱਗੇ ਮੈਂ ਇੱਕ ਵਾਰ ਸਿਰਫ ਗਰਾਊਂਡ 'ਚ ਗਈ ਸੀਗੀ, ਸੈਕਿੰਡ ਟਾਈਮ ਮੈਂ ਰੋਡ ਤੇ ਗੱਡੀ ਚਾੜਤੀ ਸੀ। ਮੈਂ ਕਿਹਾ ਦੇਖੀ, ਸਿਖਾਉਣ ਵਾਲਾ ਬੰਦਾ ਬਹੁਤ ਜ਼ਿਆਦਾ ਟੈਲੈਂਟਡ ਸੀਗਾ, ਫੈਮਿਲੀ ਮੈਂਬਰ ਨੇ ਸਿਖਾਈ ਸੀ ਮੈਨੂੰ ਗੱਡੀ। ਮੈਂ ਇੱਦਾਂ ਨਹੀਂ ਸਿੱਖੀ, ਡਰਾਈਵਿੰਗ ਸਕੂਲ ਤੋਂ ਨਹੀਂ ਸਿੱਖੀ ਸੀ, ਤਾਂ ਮੈਂ 1 ਵੀਕ 'ਚ ਹੀ ਗੱਡੀ ਚਲਾਣੀ ਸ਼ੁਰੂ ਕਰ ਦਿੱਤੀ ਸੀ ਹੁਣ ਤੱਕ। ਪਰ ਇੱਦਾਂ ਲੱਤ ਰੱਖ ਕੇ ਕਿਸੇ ਨੇ ਨਹੀਂ ਮੈਨੂੰ ਗੱਡੀ ਸਿਖਾਈ ਕਿ ਬ੍ਰੇਕ ਕੋਈ ਹੋਰ ਲਾ ਰਿਹਾ, ਐਕਸਲੇਟਰ ਤੇ ਕਿਸੇ ਹੋਰ ਨੇ, ਕਲੱਚ ਕੋਈ ਹੋਰ ਦਬਾ ਰਿਹਾ, ਗੇਅਰ ਕੋਈ ਹੋਰ ਪਾ ਰਿਹਾ, ਕੀ ਕਰੀ ਯਾਰ? ਮੈਨੂੰ ਪਤਾ ਨਹੀਂ, ਮੈਨੂੰ ਭੁਲੇਖਾ ਪੈ ਰਿਹਾ ਕਿ ਸੱਚੀ ਹੈਗਾ ਇਦਾਂ ਕੁਛ। ਹਾਂ, ਰੱਖੀ ਹੋਈ ਹੈ ਲੱਤ ਕਿਸੇ ਨੇ ਨਾ ਦੂਸਰੀ ਸਾਈਡ ਤੋਂ, ਕਿਨੇ ਟਰੈਕ ਪੈਂਟ ਪਾਈ ਹੋਈ ਹੈ, ਲੱਤ ਰੱਖੀ ਹੋਈ ਹੈ। ਮੈਨੂੰ ਇਹ ਨਹੀਂ ਸਮਝ ਆਉਂਦਾ ਚਲਾ ਕੇ ਮੇਰੇ ਘਰ ਜਦੋਂ ਇੱਕ ਲੱਤ ਕਿਵੇਂ ਕੋਈ ਯਾਰ ਇੱਕ ਲੱਤ ਦੂਜੀ ਸਾਈਡ ਰੱਖ ਸਕਦਾ ਹੈ?
ਇਹ ਕੈਮਰਾ ਵੀ ਨਹੀਂ ਮਾਰ ਰਹੀ ਚੱਜ ਨਾਲ, ਮੈਨੂੰ ਸਮਝ ਨਹੀਂ ਆ ਰਿਹਾ। ਹੈ ਤੇ ਇਹਦੇ ਪਾਪਾ ਹੀ ਹੈ ਮੇਰੇ ਹਿਸਾਬ ਦੇ ਨਾਲ, ਇਹਦੇ ਪਾਪੇ ਨੇ ਇੱਕ ਲੱਤ ਰੱਖੀ, ਕਿਉਂਕਿ ਜੇ ਬੰਦਾ ਹੁੰਦਾ ਤੇ ਇੱਧਰ ਨੂੰ ਉਹਦੀ ਲੱਤ ਨਹੀਂ ਹੋਣੀ ਸੀਗੀ। ਕਿ ਬੋਬੀ ਦੀ ਹੈ ਨਾ, ਹਾਂ, ਬੋਬੀ ਨੇ ਬਲੈਕ ਨਹੀਂ, ਬੋਬੀ ਹੈ ਮੈਨੂੰ।
ਇਹ ਚਲਾਇਆ ਜਿਹੜੀਆਂ
ਇਹ ਮੈਂ ਸਕਰੀਨਸ਼ਾਟ ਲਿਆ, ਸੱਚੀ ਉਹਨੇ ਲੱਤ ਰੱਖੀ ਸੀਗੀ ਉਸ ਸਾਈਡ, ਕਲੱਚ ਵਾਲੀ ਸਾਈਡ ਲੱਤ ਰੱਖੀ ਸੀ। ਕਿਉਂ ਕਿ ਕਲੱਚ ਦਬਾ ਕੇ ਪਾਪਾ ਗੇਅਰ ਪਾ ਰਿਹਾ ਸੀਗਾ? ਯਾਰ ਦੇਖੋ, ਡਰਾਈਵਿੰਗ ਸਿੱਖਣ ਦੀ ਯੂਨੀਕ ਯੂਨੀਕ। ਆ ਯਾਰ, ਇਦਾਂ ਨਹੀਂ ਸਿੱਖਦਾ ਇਹ, ਇਦਾਂ ਬੰਦਾ ਸਿੱਖ ਹੀ ਨਹੀਂ ਸਕਦਾ। ਕਿਵੇਂ ਸਿੱਖ ਸਕਦਾ ਯਾਰ? ਬੰਦੇ ਨੂੰ ਇੰਨਾ ਨਹੀਂ ਪਤਾ। ਉਹ ਵਿਚਾਰੇ ਉਹਦਾ ਰੇਸ ਤੇ ਪੈਰ ਰਖਾਇਆ ਹੋਇਆ ਹੈ, ਦੱਸ ਕੱਲਾ ਜਾਂ ਬ੍ਰੇਕ ਤੇ ਰਖਾਇਆ ਹੋਣਾ। ਕਲੱਚ ਤੇ ਬੰਬ ਲੱਗਿਆ ਹੋਇਆ, ਕਲੱਚ ਦਬਾ ਕੇ ਗੇਅਰ ਪਾ।
2 ਮਹੀਨਾ ਚਲਾਏਗਾ, ਉਹ ਇਹਦੀਆਂ ਸਾਰੀਆਂ ਸੋਲਵ ਹੋ ਜਾਣਗੀਆਂ। ਜਿੱਦਾਂ ਕਿ ਮੈਂ ਆਪਣਾ ਕੋਰਸ ਕੀਤਾ ਸੀ, ਮੈਂ ਕਰਦੀ ਰਹਿੰਦੀ ਸੀ ਪ੍ਰੈਕਟਿਸ, ਤਾਂ ਮੈਨੂੰ ਵੱਲ ਆ
ਪ੍ਰੈਕਟਿਸ ਦੇਖੋ, ਮਹਿਕਪ੍ਰੀਤ ਨੇ ਪ੍ਰੈਕਟਿਸ ਕਰਕੇ ਕੋਰਸ ਆਪਣਾ ਕੰਪਲੀਟ ਕੀਤਾ, ਜਿਹਦੇ 'ਚ ਇਹ ਜਿਹਾ ਮੇਕਅਪ ਕਰਦੀ ਹੈ ਨਾ। ਮੈਂ ਇਹਦਾ ਮੇਕਅਪ ਤੁਹਾਨੂੰ ਦਿਖਾਉਂਗੀ ਨੈਕਸਟ ਵੀਡੀਓ ਦੇ ਵਿੱਚ। ਪ੍ਰੈਕਟਿਸ ਕਰ, ਪ੍ਰੈਕਟਿਸ ਨਹੀਂ, ਪ੍ਰੈਕਟਿਸ ਕਰਨੀ ਹੈ। ਔਰ ਅੱਜ ਤੋਂ ਬਾਅਦ ਜਿਨ੍ਹਾਂ ਨੇ ਵੀ ਡਰਾਈਵਿੰਗ ਸਕੂਲ ਤੋਂ ਗੱਡੀ ਸਿੱਖਣੀ ਹੈ, ਉਹਨੂੰ ਸਪੈਸ਼ਲ ਬੰਦੇ ਨੂੰ ਕਹਿਣਾ ਕਿ ਭਰਾਵਾ, ਤੇਰੀ ਇੱਕ ਲੱਤ ਨਾ ਕਲੱਚ ਤੇ ਹੋਣੀ ਚਾਹੀਦੀ ਹੈ, ਗੇਅਰ ਤੂੰ ਪਾਣੇ ਗੱਡੀ ਦੇ, ਬਸ ਕੱਲਾ ਮੈਂ ਬ੍ਰੇਕ ਦਾ ਰੇਸ ਦੇਣੀ ਹੈ, ਬਾਕੀ ਹੋਰ ਕੁਛ ਨਹੀਂ ਕਰਨਾ। ਇੱਕ ਗੱਲ ਹੋਰ ਹੈ, ਨੀਰੂ ਬਾਜਵਾ ਜੀ, ਚੰਗਾ ਨਹੀਂ ਕੀਤਾ ਵੈਸੇ ਤੁਸੀਂ। ਹੁਣ ਜੇ ਤੁਹਾਨੂੰ ਕੋਈ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਦੂਗਾ ਨਾ, ਤੇ ਫਿਰ ਉਹਨੂੰ ਵੀ ਲਾਹਨਤਾਂ ਹੀ ਹੋਣਗੀਆਂ ਸਾਡੇ ਵੱਲੋਂ। ਓਕੇ ਗਾਇਜ਼, ਸੋ ਇਸ ਦੇ ਨਾਲ ਕਰਦੇ ਹਾਂ ਆਪਾਂ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਓ ਤੇ ਨਾਲ ਦੀ ਨਾਲ ਮੈਨੂੰ ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰੋ। Bye bye guys, take care, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye.